ਕਬੀਰ ਸਾਹਿਬ ਜੀਆਂ ਦੀ ਮਾਤਾ ਜੀ ਨੇ ਅਫਸੋਸ ਕੀਤਾ ਸੀ ਕਿ ਮੇਰਾ ਵਿਦਵਾਨ ਪੁੱਤ ਨੀਵੀਂ ਕੌਮ ਚ ਕਿਉਂ ਪੈਦਾ ਹੋਇਆ, ਪਰ ਲਲਕਾਰ ਕੇ ਕਿਹਾ ਗੁਰੂ ਰਵਿਦਾਸ ਮਹਾਰਾਜ ਜੀਆਂ ਨੇ, ਇੱਕ ਥਾਪੜ ਕੇ ਕਿਹਾ, ਮੇਰੀ ਜਾਤ ਕਮੀਨੀ ਪਾਤ ਕਮੀਨੀ ਓਸਾ ਜਨਮ ਹਮਾਰਾ, ਤੁਮ ਸਰਨਾਗਤ ਰਾਜਾ ਰਾਮਚੰਦ ਕਹਿ ਰਵਿਦਾਸ ਚਮਾਰਾ। ਇੱਕ ਥਾਪੜ ਕੇ ਕਿਹਾ, ਲਕੋ ਨਹੀਂ ਰੱਖਿਆ। ਸੋ ਲਿਆਓ ਬਿਰਤੀਆਂ, ਜਦੋਂ ਰਵਿਦਾਸ ਜੀਆਂ ਨੂੰ ਗੁਰੂ ਧਾਰਨ ਕਰਕੇ ਮੀਰਾ ਬਾਂਦੀ ਨਾਲ ਸਖੀਆਂ ਸਹੇਲੀਆਂ ਨਾਲ ਪਰਤਦੀ ਆ ਵਾਪਸ, ਹੁਣ ਬਾਂਦੀ ਕਰਮਾ ਬਾਈ ਮਾਤਾ ਰੂਪਵਤੀ ਨੂੰ ਦੱਸਣ ਲੱਗੀ ਐ, ਕਹਿੰਦੀ ਮਾਤਾ ਰੂਪਵਤੀ, ਤੁਹਾਡੇ ਰਾਜ ਭਾਗ ਨੂੰ ਤਾਂ ਖੇਹ ਦੇ ਵਿੱਚ ਪਾਇਆ ਹੀ, ਤੁਹਾਡੀ ਧੀ ਮੀਰਾ ਇੱਕ ਚਮਾਰ ਨੂੰ ਗੁਰੂ ਧਾਰਨ ਕਰਿਆ ਹੀ, ਉੱਥੇ ਘੁੰਗਰੂ ਪਾ ਕੇ ਨੱਚਿਆ ਹੀ ਸਭਾ ਦੇ ਵਿੱਚ। ਲਓ ਕਿਵੇਂ ਦੱਸਦੀਆਂ ਨੇ ਉਸ ਸਮੇਂ ਦਾ ਨਕਸ਼ਾ, ਪਾਠਕ ਭਰਾਵਾਂ ਤੋਂ ਇਉਂ ਸਰਵਣ ਕਰੋ ਜੀ।
ਹੋਰਾ ਆਰਾ ਘਰੇ ਮਾਤਾ ਰੂਪਵਤੀ ਨੂੰ, ਰੂਪਵਤੀ ਨੂੰ ਏ ਹਾਲ ਗੋਲੀ ਨੇ ਸੁਣਾਤਾ ਸਾਰਾ।
ਹੋ ਬਾਗੀ ਬਾਗੀ ਧਾਰ ਗੁਰੂ ਚਮਿਆਰ ਨੂੰ, ਚਮਿਆਰ ਨੂੰ ਬਨਾ ਘੁੰਗਰੂ ਨਚਾਣਾ ਮੀਰਾ ਲਾਗੀ।
ਹੋਰ ਕੇ ਅੜ ਕੇ ਮੀਰਾ ਤਾਈ ਮਾਂ ਪੁੱਛਦੀ, ਮਾਂ ਪੁੱਛਦੀ ਓਏ ਗੱਲਾਂ ਅੰਦਰ ਹਵੇਲੀ ਵੜ ਕੇ।
ਓ ਧੰਦ ਨੀ ਧੰਦ ਨੀ ਮੱਸਿਆ ਦੀ ਰਾਤ ਪਾਪਣੇ, ਰਾਤ ਪਾਪਣੇ ਤੂੰ ਨਵਾਂ ਕੀ ਚੜਾ ਤਾ ਚੰਦਨੀ।
ਹੋ ਰਟ ਤੇ ਰਟ ਤੇ ਇਹ ਖਾਨਦਾਨੀ ਲੋਕ ਕੁੜੇ, ਲੋਕ ਕੁੜੇ ਰਾਜ ਭੂਤ ਤੇ ਜੜ੍ਹਾਂ ਚੋਂ ਪੱਟ ਤੇ।
ਹੋ ਬੇਰੀ ਬੇਰੀ ਯਾਦ ਕਰ ਸਤਿਗੁਰਾਂ ਨੂੰ, ਸਤਿਗੁਰਾਂ ਨੂੰ ਨੀ ਮਾਏ ਕੱਟਣਾ ਚੁਰਾਸੀ ਤੇਰੀ।
ਹੋ ਆਹਰੀ ਆਰੀ ਨਿੰਦਣਾ ਸਤਿਗੁਰ ਦੀ, ਸਤਿਗੁਰ ਦੀ ਮੈਥੋਂ ਜਾਂਦੀ ਨਹੀਂ ਓ ਮਾਤ ਸਹਾਰੀ।
ਓ ਫੀਤਾ ਫੀਤਾ ਵੀਰਾ ਤੈਨੂੰ ਸੰਗ ਆਈ ਨਾ, ਸੰਗ ਆਈ ਨਾ ਨੀ ਮਰੇ ਪਤੀ ਦਾ ਸੋਗ ਨਾ ਕੀਤਾ।
ਹੋ ਮਾਹੀਏ ਮਾਹੀਏ ਜੰਮਣਾ ਮਰਨ ਬਣਿਆ, ਮਰਨ ਬਣਿਆ, ਦੱਸ ਸੋਗ ਕਿਹੜੀ ਗੱਲ ਦਾ ਮਨਾਈਏ।
ਓਏ ਆਲਾ ਆਲਾ ਜਸ ਗੁਰੂ ਰਵਿਦਾਸ ਦਾ, ਰਵਿਦਾਸ ਦਾ ਵੇ ਲਿਖੇ ਦਰਸ਼ਨ ਤਨ।